ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਨਾ ਅੱਜ ਦੂਜੇ ਮਹੀਨੇ ਦੀਆਂ ਸੌਦੇ ਦੀਆਂ ਕਿੱਟਾਂ ਨਾ ਜਾਣ ਵਾਸਤੇ ਜ਼ਰੂਰਤਮੰਦਾਂ ਕੋਲ ਤਿਆਰ ਕਰਵਾਈਆਂ ਨੇ। ਇਹ ਨਾ ਪਿਛਲੇ ਮਹੀਨੇ ਤੋਂ ਸ਼ੁਰੂ ਕੀਤਾ ਸੀ ਮਹੀਨੇ ਦਾ ਰਾਸ਼ਨ ਜ਼ਰੂਰਤਮੰਦਾਂ ਨੂੰ ਦੇਣਾ, ਤੇ ਇਹ ਦੋ ਕਿੱਟਾਂ ਨੇ, ਤਿੰਨ ਜਣਿਆਂ ਦਾ ਸ਼ੁਰੂ ਕੀਤਾ ਸੀਗਾ। ਇਹ ਦੋ ਕਿੱਟਾਂ ਨੇ ਤੇ ਇੱਕ ਜਿਹੜੀ ਭੈਣ ਨੂੰ ਅਸੀਂ ਰਾਸ਼ਨ ਦਿੱਤਾ ਸੀ, ਉਹਦੇ ਘਰ ਦੀ ਹਾਲਤ ਬਹੁਤ ਖਸਤਾ ਸੀਗੀ। ਉਹਦੇ ਘਰ ਦਾ ਕੰਮ ਚੱਲਣ ਡਿਆ ਵਾ, ਵੀਡੀਓ ਤੁਹਾਡੇ ਸਾਹਮਣੇ ਆਉਣ ਡਈ ਹੈ। ਉਹਦੇ ਘਰ ਦਾ ਕੰਮ ਚੱਲਣ ਡਿਆ, ਲੈਂਟਰ ਤੱਕ ਪਹੁੰਚ ਗਏ। ਤੇ ਜੇ ਆਪਾਂ ਰਲ ਮਿਲ ਕੇ ਸਾਰੇ, ਮੰਨ ਲਓ ਸਮਾਜ 'ਚ ਜਿਹੜੇ ਕੋਈ ਘੱਟ ਰਹਿ ਗਿਆ ਏ ਜਾਂ ਜਿਹਦੀ ਕੋਈ ਆਮਦਨ ਦਾ ਜ਼ਰੀਆ ਨਹੀਂ, ਕੋਈ ਜ਼ਿਆਦਾ ਵਿਚਾਰਾ ਗਰੀਬੀ ਨਾਲ ਘੁਲਣ ਡਿਆ, ਜੇ ਆਪਾਂ ਸਾਰੇ ਰਲ ਮਿਲ ਕੇ ਥੋੜ੍ਹਾ ਥੋੜ੍ਹਾ ਭਾਰ ਵੰਡ ਕੇ ਉਹਨਾਂ ਨੂੰ ਸਾਂਭ ਲਈਏ, ਤੇ ਫਿਰ ਸਾਡਾ ਕਹਿਣ ਦਾ ਅਸਲ ਫਰਜ਼ ਹੈ ਵੀ ਅਸੀਂ ਸਮਾਜ 'ਚ ਰਹਿੰਦੇ ਹਾਂ। ਇਹ ਸਮਾਜ ਆਪਣੇ ਵਾਸਤੇ ਤਾਂ ਹਰ ਕੋਈ ਕੰਮ ਕਰਦਾ ਹੈ। ਸਮਾਜ 'ਚ ਸਾਡੇ ਰਹਿਣ ਦਾ ਫਾਇਦਾ ਤਾਂ ਹੈ ਵੀ ਜੇ ਅਸੀਂ ਰਲ ਮਿਲ ਕੇ ਜਿਹੜਾ ਕੋਈ ਦੱਬ ਗਿਆ ਹੈ, ਥੋੜ੍ਹਾ ਪਿੱਛੇ ਰਹਿ ਗਿਆ ਹੈ, ਉਹਦੀ ਮਦਦ ਕਰ ਸਕੀਏ। ਤੇ ਜਿਹੜੇ ਆ ਜ਼ਰੂਰਤਮੰਦ ਭੈਣ ਦਾ ਘਰ ਪੈਣ ਡਿਆ, ਇਹਨਾਂ ਦੇ ਘਰ ਦੀ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਸੀਗੀ। ਇਹ ਹੁਣ ਸਾਰੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ, ਰਲ ਮਿਲ ਕੇ ਪਿੰਡ ਦੇ ਸਹਿਯੋਗ ਨਾਲ, ਸਾਡਾ ਪਿੰਡ ਹੈ ਮੋਰੀ ਵਾਲਾ, ਜ਼ਿਲ੍ਹਾ ਸਰਸਾ, ਹਰਿਆਣਾ ਤੇ ਭਾਰਤ, ਕਿਉਂਕਿ ਬਾਹਰਲੇ ਦੇਸ਼ਾਂ ਦੇ ਲੋਕ ਇਹਨੂੰ ਦੇਖਦੇ ਨੇ। ਤੇ ਅਸੀਂ ਇਹ ਘਰ ਪਾਉਣ ਡਏ ਆਂ, ਇਹਦੀ ਹਾਲਤ ਜ਼ਿਆਦਾ ਹੀ ਖਸਤਾ ਸੀਗੀ ਤੇ ਹੁਣ ਉਹ ਲੈਂਟਰ ਤੱਕ ਪਹੁੰਚ ਗਿਆ, ਕੁਝ ਦਿਨਾਂ 'ਚ ਲੈਂਟਰ ਪੈ ਜਾਏਗਾ। ਬਹੁਤ ਬਹੁਤ ਸਹਿਯੋਗ ਦੇਣ ਲਈ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਜੇ ਆਪਾਂ ਇੱਦਾਂ ਹੀ ਰਲ ਮਿਲ ਕੇ ਆਪਣੇ ਲੋਕਾਂ ਨੂੰ ਸਾਂਭ ਲਈਏ ਨਾ, ਤੇ ਫਿਰ ਸਾਨੂੰ ਕਿਸੇ ਦੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਗੀ।